ਆ 1100 ਰੁਪਇਆ ਤੇਰਾ ਮਾਣ ਤਾਂ ਨਾ ਬੱਚੇ ਆਸਤੇ ਫਰੂਟ ਲੈ ਜੀ ਇਹ ਮੈਂ ਕਹਾਂ ਇਹ ਬੱਚੇ ਆਸਤੇ ਫਰੂਟ ਲੈ ਜੀ ਇਤਰਾ ਮਾਣ ਹੈ 1100 ਰੁਪਇਆ ਰੱਖੇ ਨੂੰ ਚੰਗਾ ਕੰਮ ਕੀਤਾ ਗਾਂ ਨੂੰ ਵੀ ਕਿਸੇ ਦੀ ਮਦਦ ਕਰੇਗਾ ਇਹਨੂੰ ਜੇਬ ਚ ਮੈਂ ਤੇ ਪੰਮਾ ਇਹਨੂੰ ਲੈ ਕੇ ਚਲਦੇ ਆਂ ਮੁੰਡੇ ਨੂੰ ਠੀਕ ਹੈ ਜੀ ਇਹਦਾ ਮੋਟਰਸਾਈਕਲ ਲਿਆਓ ਹਾਂ ਜੀ ਹਾਂ ਜੀ ਇੱਕ ਵਾਰੀ ਹਸਪੀਟਲ ਆ ਜਾਓ ਤੁਸੀਂ ਕੋਈ ਦਵਾਈ ਦੋਈ ਦਵਾ ਦਿੰਦੇ ਹਾਂ ਠੀਕ ਹੈ ਤੂੰ ਹੁਣ ਹਾਂ ਜੀ ਠੀਕ ਬਿਲਕੁਲ ਮੈਂ ਮੈਨੂੰ ਲੈ ਕੇ ਆਉਂਗਾ ਜੀ ਦੋ ਪਾਣੀ ਹਾਂ ਹਾਂ ਇਹਨੂੰ ਲੈ ਕੇ ਆਓ ਠੀਕ ਹੈ ਥਾਣੇ ਆਓ ਤੁਸੀਂ ਤੁਹਾਡੇ ਮੈਂ ਕਰਾ ਦਿੰਦਾ ਜੀ ਕਿਹਦੇ ਨਾਲ अच्छा लीडरਾਂ ਦੇ ਨਾਲ ਲੱਗਦਾ ਤਾਂ ਜੇ ਕੋਈ ਸੜਕ ਤੇ ਮਰਦਾ ਹੋਵੇ ਪਿਆ ਤਾਂ ਉਹਦੀ ਵੀਡੀਓ ਬਣਾਇਆ ਕਰ ਮਤਲਬ ਲੀਡਰ ਇਹ ਕਹਿੰਦੇ ਤੇਰੇ ਪਿਓ ਨੂੰ ਵੀ ਮੁੰਡੇ ਨੂੰ ਇਹ ਗੱਲ ਸਿਖਾ ਦੇ ਵੀ ਚੈਨਲ ਚਲਾੜਾ ਜਦੋਂ ਕੋਈ ਸੜਕ ਤੇ ਮਰਦਾ ਹੋਵੇ ਇਹਨਾਂ ਨੂੰ ਚੱਕਣ ਦੀ ਬਜਾਏ ਤੂੰ ਉਹਦੀ ਵੀਡੀਓ ਬਣਾਇਆ ਕਰ ਉੱਥੇ ਠੀਕ ਹੈ ਇਸ ਹੁਸਤ ਚ ਆ ਗਿਆ ਛੋਟੇ ਕੀ ਗੱਲ ਹੋਈ ਹੈ ਬੈਠ ਬਿਠਾਓ ਇਹਨੂੰ ਬਿਠਾਓ ਉਸੇ ਤੱਕ ਕੋਈ ਕੋਈ ਨੀ ਰਾਮਣਾ ਬਿਠਾ ਨਾ ਰਾਮਣਾ ਬਿਠਾ ਸਹੀ ਹੈ ਭਾਈ ਤਦ ਆ ਡੱਕੇ ਕਿਵੇਂ ਪਿਆ ਗਰਮੀ ਸੀ ਚੱਕਰ ਆ ਗਿਆ ਕੋਦਮ ਜਮੀਨ ਨੂੰ ਪਤਾ ਨਹੀਂ ਲੱਗਿਆ ਮੈਨੂੰ ਸੱਚੀ ਗੱਲ ਦੱਸੀ ਤੇ ਤੇਰੀ ਜਾਨ ਬਚ ਗਈ ਨਸ਼ਾ ਪੱਤੇ ਵਾਲਾ ਕੰਮ ਤਾਂ ਨਹੀਂ ਕਰੀ ਨੀ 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 ਜੀ ਕੋਈ ਗੱਲ ਨਹੀਂ ਜੀ ਮੋਬਾਈਲ ਦੇ ਆਪ ਦਾ ਮੋਬਾਈਲ ਦੇ ਤੂੰ ਵੀ ਫੜਾ ਓਏ ਤੇ ਮੋਬਾਈਲ ਉੱਪਰ ਤੂੰ ਵੀ ਫੜਾ ਮੋਬਾਈਲ ਕੱਟ ਹੋ ਜਾਂਦਾ ਤੂੰ ਡੈਡੀ ਨਾਲ ਦੀ ਗੱਲ ਉਹ ਡੈਡੀ ਤੇਰਾ ਜੱਜ ਲੱਗਿਆ ਫਾਲੋਅਰ ਬਹੁਤ ਇਹ ਤੇ ਡੰਡੇ ਮਾਰੋ ਚਾਰ ਓਏ ਆ ਗਿਆ ਤੋ ਕਰਦਾ ਆ ਓਰੇ ਫੜਾ ਮੈਨੂੰ ਓਰੇ ਫੜਾ ਡੰਡਾ ਮੈਨੂੰ ਯਾਰ ਮੜਾ ਹੱਦ ਕੱਢ ਫੋਨ ਉਹ ਆਦੇ ਵਿਊਆਂ ਦੀ ਪੈ ਜਾਂਦੀ ਹੈ ਬੰਦੇ ਦੀ ਜਾਨ ਨਿਕਲਦੀ ਐਸੇ ਕਲੋਂ ਬੇੜਾ ਕਰਕੇ ਨਾ ਤੁਰੀਆਂ ਦਾ ਵੀਡੀਓ ਬਣਾ ਕੇ ਫੋਟੋ ਖਿੱਚੀ ਗਿਆ ਤੁਸੀਂ ਫੋਟੋ ਖਿੱਚੀ ਤੇ ਮੈਸੇਜ ਕਰ ਦਿੱਤੀ ਗਰੁੱਪ ਤੇ ਫੋਟੋ ਖਿੱਚੀ ਗਿਆ ਅੱਗੇ ਆਓ ਥੋੜਾ ਜਿਹਾ ਅੱਗੇ ਆਓ ਬੰਦਾ ਸਿਆਣ ਲੱਗਦਾ ਈ ਮੈਨੂੰ ਫੋਟੋ ਨਹੀਂ ਬੰਦਾ ਤਾਂ ਬੰਦੇ ਤਾਂ ਸਾਰੇ ਹੀ ਸਿਆਣੇ ਹੁੰਦੇ ਆ ਫੋਟੋ ਖਿੱਚੀ ਗਿਆ ਕੱਲੀਆ ਹਾਂਜੀ ਹਾਂਜੀ ਠੀਕ ਐ ਫੋਨ ਸਾਡੇ ਕੋਲੇ ਠੀਕ ਐ ਫੋਨ ਥਾਣੇ ਮਿਲਣਗੇ ਗੁੱਸਾ ਨਾ ਕਰੋ ਮੇਰੀ ਗੱਲ ਦਾ ਠੀਕ ਐ ਕੀ ਕਰਦੇ ਹੋ ਕੰਮ ਕੀ ਕਰਦੇ ਹੋ ਮੈਨ ਲੱਗੇ ਬਈ ਦੁਕਾਨ ਤੇ ਦੁਕਾਨ ਤੇ ਲੱਗੇ ਬਈ ਉਹ ਕੀ ਕਰਦਾ ਓਰੇ ਮੇਰਾ ਤਾਂ ਚੈਨਲ ਆ ਜੀ ਪੇਜ ਚਲਾਉਣਾ। ਅੱਛਾ ਤੇ ਤੂੰ ਪੇਜ ਚਲਾਉਣਾ ਤੇ ਤੂੰ ਵਿਓ ਇਕੱਠੇ ਕਰਦਾ ਜੇ ਮਰ ਜਾਂਦਾ ਤਾਂ? ਉਹ ਮੈਨੂੰ ਲੱਗਿਆ ਕਿਤੇ ਹੀ ਮਰਿਆ ਪਿਆ। ਹੁਣ ਥੋੜਾ ਆਮ ਲੋਕਾਂ ਦਾ ਕੋਈ ਫਰਜ਼ ਨਹੀਂ ਬਣਦਾ। ਲੋਕ ਦੁਨੀਆ ਮਰਦੀ ਮਰੀ ਜਾਵੇ ਜਿੱਥੇ ਮਰਜੀ। ਹਰੇਕ ਥਾਂ ਤੇ ਪੁਲਿਸ ਜਾਵੇ। ਆਹ ਕਿਹੜਾ ਡੱਗ ਗਿਆ ਪਿਆ ਓਏ। ਹਟ ਜਾ ਓਏ। ਵੀਡੀਓ ਬਣਾਉਨੇ ਆ ਇਧਰੋਂ ਬਣਾਉਂਦੇ ਮੈਨੂੰ ਓਏ ਆ ਬੰਦਾ ਢਿੱਗਿਆ ਪਿਆ ਜੀ ਆ ਦੇਖੋ ਇਹ ਆ ਦੇਖੋ ਵੀਰੋ ਮੈਨੂੰ ਲੱਗਦਾ ਇਹਦਾ ਚਿੱਟਾ ਲੱਗਿਆ ਹੋਇਆ ਚਿੱਟੇ ਨਾਲ ਢਿੱਗਿਆ ਪਿਆ ਚਿੱਟਾ ਪੀ ਕੇ ਆ ਬੰਦਾ ਢਿੱਗਿਆ ਪਿਆ ਅੱਜਕੱਲ ਦੀ ਜਿਹੜੀ ਪੀੜੀ ਆ ਗਈ ਉਹ ਚਿੱਟੇ ਦੇ ਨਸ਼ੇ ਨਾਲ ਟੰਰ ਰਹੀ ਦੀ ਆ ਕੀ ਹੋ ਗਿਆ ਓਏ ਉਹ ਕੀ ਹੋ ਗਿਆ ਨੂੰ ਆ ਬੰਦਾ ਬਾਈ ਮਰਿਆ ਚੱਲ ਲੱਗਦਾ ਆ ਦੇਖੋ ਬਣਾ ਲੈ ਵੀਡੀਓ ਬਣਾ ਲਾ ਰਿਹਾ ਵੀਡੀਓ ਬਣਾ ਲੋ ਸ਼ਰਮ ਨਹੀਂ ਆਉਂਦੀ ਉਹ ਕਹੇ ਦਿਨ ਨੂੰ ਚੱਕ ਚੁੱਕ ਲੋ ਇਹਨੂੰ ਐਂਬੂਲੈਂਸ ਨੂੰ ਫੋਨ ਲਾ ਕੇ ਇਹਨੂੰ ਉਹ ਨਹੀਂ ਬਾਈ ਕੋਈ ਨਹੀਂ ਤੋ ਵੀਡੀਓ ਬਣਾ ਲਾ ਆਪੇ ਅੱਜ ਕੱਲ ਦੀ ਜਿਹੜੀ ਪੀਡੀ ਆ ਨਾ ਇਹ ਵਾਸਤੇ ਆ ਆ ਦੇਖੋ ਬਾਈ ਮਾਤੋ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਕਮੈਂਟ ਕਰ ਦਿਓ ਲਾਈਕ ਕਰ ਦਿਓ ਆ ਬੰਦਾ ਜਿਹੜਾ ਮੈਨੂੰ ਲੱਗਦਾ ਮਰਿਆ ਪਿਆਗਾ ਬਾਈ ਧਿਆਨ ਨਾਲ ਦੇਖੋ ਬਾਈ ਸਾਰੇ ਇਹੋ ਕੰਗਲਿਓ ਕਿਸੇ ਦਾ ਫੋਨ ਲਾਇਆ ਇਹਨੂੰ ਵੇਖ ਲਓ ਕਿਵੇਂ ਐਨੂੰ ਕੀ ਹੋਇਆ ਐਨੂੰ ਵੇਖ ਤਾ ਲਓ ਪਹਿਲਾਂ ਉਹ ਬਾਈ ਹੱਥ ਨਾਲ ਆ ਐਵੇਂ ਤੇਰੇ ਪੱਲੇ ਪੈ ਜੂ ਰਹਿਣ ਦੇ ਤੂੰ ਆ ਕੰਗਲਿਓ ਯਾਰ ਆ ਦੇਖੋ ਬਾਈ ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜੀ ਹੈਗੀ ਬਾਈ ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰ ਦੋ ਕਮੈਂਟ ਕਰ ਦੋ ਬਈ ਸ਼ੇਅਰ ਕਰ ਦੋ ਵੱਧ ਤੋਂ ਵੱਧ ਅੱਜ ਕੱਲ ਦੀ ਜਿਹੜੀ ਮੌਜੂਦਾਰ ਬਾਈ ਮੈਨੂੰ ਲੱਗਦਾ ਚਿੱਟਾ ਲੱਗਿਆ ਵਾ ਹਾਣਾ ਇਹਦਾ ਚਿੱਟਾ ਲਾ ਕੇ ਮਰ ਮੁਰ ਗਿਆ ਯਾਰ ਤੁਹਾਨੂੰ ਕੀ ਪਤਾ ਚਿੱਟਾ ਲੱਗਿਆ ਯਾਰ ਉਹ ਆਵੇ ਦਿਸੀ ਆਂਦਾ ਬਾਈ ਦੇਖਦਾ ਸੀ ਆ ਵੇਖ ਮੱਖੀਆਂ ਵੜ ਵੜ ਨਿਕਲੇ ਮਤਲਬ ਮਰ ਗਿਆ ਉਹ ਮਰ ਨਾ ਗਿਆ ਥਾਣੇ ਫੋਨ ਮਾਰ ਯਾਰ ਹੋ ਹੀ ਗੱਲ ਉਹ ਰਹਿਂਦੇ ਬਾਈ ਤੁਸੀਂ ਉਹ ਇਧਰ ਦੀ ਬਣਾ ਓਏ ਮੇਰੇ ਨਾਲ ਤਾਂ 500 ਬੰਦਾ ਜੁੜ ਗਿਆ ਜੁੜ ਗਿਆ ਹਾਂ ਉਹਦੋਂ ਹੀ ਵਾਇਰਲ ਹੋ ਜਾਂਦੀ ਏ ਮੇਰੀ ਤਾਂ ਫਾਲੋਅਰ ਹੀ ਬਹੁਤ ਆ ਕੋਲ ਲਾ ਬਾਈ ਫੋਨ ਦੇਖੋ ਜੀ ਇਧਰੋਂ ਜੇ ਬਣਾਉਣਾ ਇੱਥੋਂ ਜੇ ਬਾ ਆ ਦੇਖੋ ਬਾਈ ਮੈਂ ਲਾਉਣਾ ਲਾਉਣਾ ਇਹਨਾਂ ਨੇ ਕਾਹਦਾ ਲਾਉਣਾ ਆ ਦੇਖੋ ਜੀ ਠਾਣੇ ਫੋਨ ਲਾਉਣ ਦੇ ਉਹ ਠਾਣੇ ਨਾਲ ਆਇਓ ਭਰਾਵਾ ਤੁਹਾਨੂੰ ਦੱਸਾਂਗੇ ਵੀਡੀਓ ਬਣਾਉਣੀ ਬਣਾ ਲਾ ਤੂੰ ਐਵੇਂ ਦੱਸ ਕਿਸੇ ਦਾ ਮਾਪਿਓ ਦਾ ਕਿਸੇ ਦਾ ਜਵਾਂਕ ਆ ਕਿਸੇ ਦਾ ਇਹ ਆ ਦੇਖੋ ਓ ਯਾਰ ਤੇਰਾ ਥੋੜੀ ਆ ਬਾਈ ਤੇਰਾ ਲੱਗਦਾ ਕੁਸ ਇਹ ਤੂੰ ਵੀਡੀਓ ਬਣਾਉਣੀ ਬਣਾ ਲੈ ਜਵਾਂ ਯਾਰ ਬੇਗਰਕ ਹੋਏਵੇਂ ਯਾਰ ਤੁਸੀਂ ਆ ਦੇਖੋ ਬਾਈ ਯਾਰ ਅੱਜ ਕੱਲ ਦੇ ਜਿਹੜੇ ਵਿੱਚ ਦੀ ਆ ਗਏ ਆਵੇਂ ਭਰਾਵਾ ਚੈਨਲ ਮੇਰਾ ਵੀ ਚੱਲਦਾ ਮੱਤਾ ਟੀਵੀ ਚੈਨਲ ਚੱਲਦਾ ਤੇ ਪਰ ਵੀ ਨਾਲਾ ਵੀਡੀਓ ਬਣਾ ਕਿੰਨੇ ਇਹ ਕਿਸੇ ਦਾ ਜਵਾਂਕ ਹੋਊਗਾ ਇਹੋ ਜਿਹੇ ਵਿਊ ਤਾਂ ਮੈਂ ਕਰਾਉਣਾ ਤੁਹਾਡੇ ਭੜੇ ਵਿਊ ਤੁਹਾਡੇ 850 ਹੋ ਗਿਆ ਵੇਖ ਹਾਂ ਹੋ ਗਿਆ 850 ਕਮੈਂਟ ਕਰਕੇ ਦੱਸੋ ਸਾਰੇ ਜਣੇ ਵੇ ਬੰਦਾ ਬੰਦੇ ਨੂੰ ਕੀ ਲੱਗਦਾ ਇਹਦਾ ਚਿੱਟਾ ਪੀਤਾ ਕਿ ਟੀਕਾ ਲੱਗਿਆ ਦੱਸਿਓ ਬਾਈ ਹੈਲੋ ਹਾਂਜੀ ਸਦਰ ਥਾਣੇ ਤੋਂ ਬੋਲਦੇ ਆਂ ਜੀ ਉਹ ਬਾਈ ਕਿਉਂ ਨਾਲੇ ਯਾਰ ਤੂੰ ਸਾਨੂੰ ਫਸਵਾਏਂਗਾ ਯਾਰ ਓ ਯਾਰ ਤੁਸੀਂ ਆਵਰੇ ਵਿਹੂਆਂ ਦੇ ਚੱਕਰਾਂ 'ਚ ਬੈਠੇ ਆਂ ਉਹੀ ਗੱਲ ਹੈਲੋ ਇਹ ਰੈਣ ਦੇ ਯਾਰ ਕਾਹਦੇ ਹੈਲੋ ਹਾਂਜੀ ਸਰ ਜੀ ਆ ਕੱਚਾ ਰਾਣੀ ਸੂਏ ਦੇ ਨਾਲ ਤੇ ਉਸ ਰਾਹ ਤੇ ਨਾ ਇੱਕ ਮੁੰਡਾ ਡਗਿਆ ਪਿਆ ਜੀ ਪਤਾ ਨਹੀਂ ਉਹ ਖਾਬਾ ਕੇ ਪੀਤਾ ਕੇ ਐਕਸੀਡੈਂਟ ਕੋਈ ਮਾਰ ਕੇ ਤੁਰ ਗਿਆ ਪਤਾ ਨਹੀਂ ਕੀ ਗੱਲ ਹੋਈ ਐ ਨਹੀਂ ਪਤਾ ਜਿਆਦਾ ਐਂਬੂਲੈਂਸ ਭੇਜ ਦਿਓ ਤੇ ਨਹੀਂ ਜੀ ਐਂ ਕਰੋ ਫਿਰ ਆਪਣੇ ਮਲਾਜ਼ਮ ਭੇਜ ਦਿਓ ਜੀ ਠੀਕ ਹੈ ਜੀ ਆਜ ਆਜੋ ਜੀ ਜਲਦੀ ਆਜੋ ਜੀ ਹਾਂਜੀ ਹਾਂਜੀ ਠੀਕ ਹੈ ਜੀ ਆਜੋ ਉਹ ਬਾਈ ਯਾਰ ਨਾਲ ਆਉਣ ਉਹ ਤੋਂ ਚਟੇ ਯਾਰ ਚਟੇ ਯਾਰ ਲਾਉਣ ਤੁਸੀਂ ਤਾਂ ਆਪਦੇ ਵਿਊਆਂ ਖਾਤਰ ਯਾਰ ਦੋ ਵਿਊਆਂ ਖਾਤਰ ਭੈਣਾ ਤੇ ਬੇਗਿਰਕ ਹੋਏ ਆਂ ਵਿਊ ਕੋਈ ਤਾਂ ਲੋਕਾਂ ਨੂੰ ਜਾਗਰੂਤ ਕਰਦਿਆ ਵੀ ਨਾ ਯਾਰ ਲਾਉਣ ਚਟੇ ਬਾਈ ਯਾਰ ਉਦੋਂ ਨਾ ਚਟੇ ਚਟਾ ਯਾਰ ਤੁਹਾਨੂੰ ਕੀ ਪਤਾ ਚਟਾ ਲਾਇਆ ਨੇ ਤੇ ਦੇਖੀ ਜਾਂਦਾ ਦੇਖ ਬਾਈ ਯਾਰ ਆਪਾਂ ਜਿਹੜਾ ਆਇ ਨੂੰ ਹੱਥ ਲਾ ਕੇ ਦੇਖ ਯਾਰ ਬਾਈ ਮੜਿਆ ਖਲਾ ਬਾਈ ਯਾਰ ਕਿਉਂ ਹੱਥ ਲਾਉਣਾ ਯਾਰ ਨਾਲੇ ਮੜਿਆ ਸਾਪਾ ਤੂੰ ਨਾਲੇ ਸਾਡੇ ਯਾਰ ਮੜਿਆ ਸਰਪ ਤੂੰ ਹੀ ਤਾਂ ਉਹੀ ਤਾਂ ਗੱਲ ਆ ਤੁਹਾਨੂੰ ਬਿੰਦੇ ਬਿੰਦੇ ਕਹਿ ਹਟਿਆ ਅੱਜ ਕੱਲ ਦੀ ਨੌਜਵਾਨ ਪੀੜੀ ਨਸ਼ਾ ਕਰ ਕਰਕੇ ਆਏ ਚਿੱਟਾ ਮਨ ਵਾਲੇ ਮਾਂ ਪਿਓ ਨੂੰ ਦੁਖੀ ਕਰਦੇ ਨਾਲੇ ਯਾਰ ਬੇਗਰਕ ਹੋਏ ਹੋਏ ਆ ਬੰਦੇ ਯਾਰ ਮਾਵਾ ਤਾਈ ਤਾਂ ਹਾਂ ਮਾਰ ਮਾਰ ਕੇ ਰੋਂਦੇ ਇਹ ਤਾਂ ਬਾਈ ਮੰਦਿਰ ਆ ਯਾਰ ਆ ਵਿਆਹਾਂ ਦੀ ਖਾਤਰ ਇਹ ਇਹਨੂੰ ਚੱਕ ਦੇਣੀ ਇਹਨੂੰ ਅਕਸਰੇ ਵੀ ਇਨਸਾਨੀ ਹੈ ਇਹਨੂੰ ਚੱਕ ਲੋ ਭਰਾਵੋ ਵੀਡੀਓ ਚ ਵੇਖ ਕੇ ਦੱਸੋ ਪ੍ਰਦਰਸ਼ਨ ਦਾ ਸ਼ੋਰ ਆਗਾ ਰੋਕ ਰੋਕ ਪਰ ਮੇ ਰੋਕ ਲੱਗ ਗਈ ਉੱਥੇ ਗਾਂ ਲਾ ਯਾਰ ਗਾਂ ਨਾਲ ਵੀਡੀਓ ਬਣਾਉਣ ਦੀ ਪਈ ਕੰਜਰਦਿਆਂ ਨੂੰ ਬਸ ਸਖਤ ਰੀਆ ਬਸਾਤੇ ਨਾ ਆਪਾਂ ਮਰਨਾ ਹੀ ਮਰਨਾ ਨਾਲ ਸਾਨੂੰ ਵੀ ਮਰਵਾਤਾ ਆਗਾ ਤੂੰ ਆ ਜੀ ਸਾਰਾ ਵੇਖੋ ਜੀ ਫੋਨ ਕਿਨੇ ਕੀਤਾ ਸੀ ਵਾਇ ਕਰ ਆ ਬੰਦਾ ਜੀ ਆਦਾ ਇਹ ਵੀਡੀਓ ਬਣਾਈ ਜਾਂਦੇ। ਮਲਕੀਤ? ਹਾਂਜੀ। ਪਾਣੀ ਕੱਢ ਆਪਣੀ ਗੱਡੀ ਚ। ਨਾਜੂ ਤਾਂ ਚੱਲਦੀ ਆ ਜਨਾਬ। ਉਹ ਸਹੀ ਆ ਬੰਦਾ ਯਾਰ। ਐਵੇਂ ਫੋਨ ਫੋਨ ਤੁਸੀਂ ਕਿਤਾਈ? ਹਾਂਜੀ ਸਰ। ਕੀ ਨਾਮ ਤੁਹਾਡਾ? ਮੇਰਾ ਨਾਮ ਰਾਜੂ ਏ। ਕੀ ਕੰਮ ਕਰਦਾ? ਮੈਂ ਮਿਸਤਰੀ ਦਾ ਕੰਮ। ਮਲਕੀਤ? ਪਾਣੀ ਕੱਢ ਆਪਣੀ ਗੱਡੀ ਚ। ਫਟਾਫਟ ਦੇ ਆਪਣੀ ਕੱਢ ਕੇ। ਬੰਦਾ ਸਹੀ ਆ ਕੁਝ ਨਹੀਂ ਹੋਏਗਾ। ਪਾਣੀ ਲੈ ਕੱਢ ਕੇ ਫਟਾਫਟ ਯਾਰ। ਕੌਣ ਕੌਣ ਸੀ ਪਹਿਲਾਂ ਕੌਣ ਆਇਆ ਸੀ ਇੱਥੇ ਇਹ ਸਾਡੇ ਨਾਲੋਂ ਪਹਿਲਾਂ ਇਹ ਸੀਗਾ ਜੀ ਇਹ ਮੁੰਡਾ ਵੀ ਸੀਗਾ ਜੀ ਇਹ ਪਹਿਲਾਂ ਖੜੇ ਸੀ ਇਹ ਪਹਿਲਾਂ ਸੀ ਤੁਸੀਂ ਪਹਿਲਾਂ ਆਏ ਹਾਂ ਵੀਡੀਓ ਬਣਾਈ ਜਾਂਦੇ ਸੀ ਮੈਂ ਵੇਖਿਆ ਨੂੰ ਵੇਖ ਲਿਆ ਮੈਂ ਗੱਡੀ ਦੇ ਵਿੱਚੋਂ ਕੋਈ ਨਹੀਂ ਤੂੰ ਵੀ ਉਹਨਾਂ ਦੀ ਵੀਡੀਓ ਹਾਂ ਆ ਲਓ ਜਨਾਬ ਆ ਲਓ ਪਾਣੀ ਠਾਫਾ ਟਕਣ ਠੀਕ ਹੈ ਬੀਤਾ ਅੱਖਾ ਖੋਲੋ ਭਾਈ ਸਾਫ ਕਰ ਮੜਾਇਆ ਇਧਰ ਪਾਸੇ ਕਰੂ ਮੜਾਇਆ ਅ ਚਕਾਓ ਇਹ ਨਾਲ ਮਰ ਜੇ ਫੜੋਣ ਚੱਕੋ ਬਾਤ ਓਏ ਵੀਡੀਓ ਵਾਲੇ ਲੱਤ ਕੱਢ ਲਾ ਮੋਟਰਸਾਈਕਲ ਦੇਖੋ ਲੱਤ ਕੱਢ ਲਾ ਥੱਲੇ ਮੋਟਰਸਾਈਕਲ ਖੜਾ ਕਰ ਦੇ ਕਰੂ ਮੋਟਰਸਾਈਕਲ ਹੋਰ ਤੇ ਕੋ ਡਿੱਗ ਗਿਆ ਹਲੋ ਹਲੋ ਮਨੇ ਪਾਣੀ ਮੜਾ ਮਰੇ ਅੱਖਾ ਖੋਲਦਾ ਜੀ ਖੋਲਦਾ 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 ਜੀ ਅੱਖਾ ਮੜਾਇਆ ਠੀਕ ਹੈ ਸੋਤ ਚ ਆ ਗਿਆ ਛੋਟੇ ਕੀ ਕਰ ਲੋਈ ਬੈਠ बैठाओ इन्हों बैठाओ सीधा करो कोई नहीं कोई नहीं आराम बैठा मैं आराम ना बैठा सही है भाई मुँह खोल मुँह खोल खोलो मुँह खोल मुँह खोल लो मुँह खोल छोटे लगा पानी लगा लगा एक मिनट भाई एक मिनट बैठ जाएगा हाँ जी एक मिनट एक मिनट जी ਭਾਈ ਭਾਈ ਕੋਈ ਨਹੀਂ ਕੋਈ ਨਹੀਂ ਕੀ ਕੋਈ ਨਹੀਂ ਰਾਮ ਨਾਲ ਕੁਛ ਖਾਦਾ ਤਾਂ ਨਹੀਂ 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 ਜੀ ਨਹੀਂ ਖਾਦਾ ਹਾਂ ਪਸੀਨਾ ਖੋਣ ਲੱਗੇ ਨਹੀਂ ਪਸੀਨਾ ਨੇ ਉਹਦਾ ਪਾਣੀ ਮਾਰਾ ਚੱਕਰ ਆ ਗਿਆ ਜੀ ਹੈ ਚੱਕਰ ਆ ਗਿਆ ਜੀ ਚੱਕਰ ਆ ਗਿਆ ਮੈਨੂੰ ਹਵਾ ਲੱਗਨ ਗਰਮੀ ਕਰਕੇ ਹਾਂ ਜੀ ਹਾਂ ਜੀ ਡਿੱਗ ਪਿਆ ਮੈਂ ਅੱਛਾ ਮੈਂ ਤਾਂ ਪਾਣੀ ਪਾਣੀ ਲੈ ਹੋਰ ਪਾਣੀ ਪੀ ਲੈ ਮੂੰਖ ਖੋਲ ਮੂੰਖ ਖੋਲ ਮੂੰਖ ਖੋਲ ਮੂੰਖ ਖੋਲ ਪਾਣੀ ਹੋਰ ਕੋਈ ਨਹੀਂ ਹਿਆ ਬਤਾ ਤਾ ਨਹੀਂ ਕੀਤਾ ਨਹੀਂ ਨਹੀਂ ਹੈ ਨਹੀਂ ਲੱਤਾਂ ਹਲਾ ਕੇ ਦੇਖਿਆ ਕਰੇ ਉੱਠ ਪੈਗਾ ਸਹੀ ਹੈ ਬੰਦਾ ਸਹੀ ਹੈ ਭਾਈ ਦੇਖੀ ਮਾੜੀ ਕਿਤੇ ਨਹੀਂ ਨਹੀਂ ਸਹੀ ਹੈ ਬਾਈ ਤੋਤਾ ਇਹਨੂੰ ਦਰਦ ਦੀ ਪਈ ਆ ਉਦੋਂ ਤੂੰ ਲਾਈਵ ਹੋਇਆ ਬੈਠਾ ਸੀ ਕਿ ਸਹੀ ਹੈ ਸਹੀ ਹੈ ਇਹਦਾ ਕਰੀ ਜਾਂਦਾ ਚਟਾ ਵੀ ਪਾ ਲੋ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ ਸ਼ੁਕਰੀਆ ਜੀ ਬਾਈ ਓਏ ਉਹ ਆਈ ਚਟਾ ਤੂੰ ਕੀ ਕੰਮ ਕਰਦਾ ਵੀਰੇ ਮੈਂ ਮੈਸਤਰੀ ਦਾ ਕੰਮ ਕਰਦਾ ਛੜਦੂ ਬਸ ਕਿਵੇਂ ਠੀਕ ਹੈ ਪਾਣੀ ਹੋਰ ਪੀਣਾ ਨਹੀਂ ਜੀ ਨਹੀਂ ਬਸ ਉੱਠੇਗਾ ਇੱਕ ਵਾਰੀ ਮੈਂ ਉੱਠ ਕੇ ਉੱਠ ਕੇ ਦਿਖਾ ਰਿਹਾ ਆਰਾਮਨੱਥ ਆਰਾਮਨੱਥ ਥੋੜਾ ਥੋੜਾ ਪਾ ਤੂੰ ਦੀ ਛਲਾਰੂਆ ਤੂੰ ਵੀ ਲੱਗਿਆ ਸੀਗਾ ਕੈਮਰਾ ਕਮਾਉਣ ਨੂੰ ਤੂੰ ਦੋਨੇ ਸੀਗੇ ਇੱਥੇ ਬੈ ਮੋਟਰਸਾਂ ਤੇ ਬੈ ਜਾ ਮਰੇ ਬੈ ਜਾ ਕੋਈ ਨਹੀਂ ਬੈ ਬੈਠ ਜਾ ਸੀ ਪਾਣੀ ਪੀਣਾ ਹੋਰ ਨਹੀਂ ਜੀ ਬਸ ਜੀ ਬਸ ਠੀਕ ਹੈ ਜੀ ਬਹੁਤ ਬਹੁਤ ਸ਼ੁਕਰੀਆ ਜੀ ਤੁਸੀਂ ਬਚਾ ਕੀ ਗੱਲ ਕੀ ਹੋਈ ਹੈ ਕੀ ਕੰਮ ਕੀ ਕਰਦਾ ਮੈਂ ਤਾਂ ਮਲੀਮ ਆ ਜੀ ਕਿਹਦੇ ਕੋਲੇ ਬਾਂਸਲ ਕੇ ਕੋਲੇ ਆ ਜੀ ਆ ਛਾੜ ਦਿੰਦੇ ਆ ਹਾਂ ਜੀ ਹਾਂ ਜੀ ਠੰਡੀ ਤੇ ਐ ਡੱਕ ਕਿਵੇਂ ਪਿਆ ਗਰਮੀ ਸੀ ਚੱਕਰ ਆ ਗਿਆ ਕੋਦਮ ਜ ਮੈਨੂੰ ਪਤਾ ਨਹੀਂ ਲੱਗੇ ਆ ਮੈਨੂੰ ਸੱਚੀ ਗੱਲ ਦੱਸੀ ਤੇ ਜਾਨ ਬਚ ਗਈ ਨਸ਼ਾ ਪੱਤੇ ਵਾਲਾ ਕੰਮ ਤਾਂ ਨਹੀਂ ਗਾ ਨਹੀਂ ਨਹੀਂ ਜੀ ਕੋਈ ਗੱਲ ਨਹੀਂ ਜੀ ਮੈਂ ਤਾਂ ਬੱਚਿਆਂ ਵਾਲਾ ਹੈਗਾ ਜੀ ਬੱਚੇ ਮੈਂ ਨਹੀਂ ਰਾਜੀ ਦਾ ਲੈ ਕੇ ਦੇਖ ਲੋ ਕੀ ਪਤਾ ਨਹੀਂ ਤਲਾਸ਼ੀ ਉਹ ਤਾਂ ਮਾਰ ਕੇ ਬਚਿਆ ਕੋਈ ਨਹੀਂ ਕੋਈ ਨਹੀਂ ਉਹ ਬਾਤ ਚ ਲੈ ਲਾਂਗੇ ਤਲਾਸ਼ੀ ਪਹਿਲਾਂ ਜਾਨ ਬਚਾਉ ਉਹਦੀ ਕੋਈ ਨਹੀਂ ਹੋਹ ਪਹਿਲਾਂ ਪਹਿਲਾਂ ਕੌਣ ਸੀਗਾ ਆ ਸੀਗਾ ਤੁਸੀਂ ਦੋਨੇ ਸੀ ਹਾਂ ਜੀ ਤੁਹਾਨੂੰ ਮਾੜੀ ਮੋੜੀ ਸ਼ਰਮ ਹੈ ਨਹੀਂ ਨਹੀਂ ਮੈਂ ਤਾਂ ਲੱਗਿਆ ਕਿ ਇਹਨਾਂ ਕੋ ਖਾਦਾ ਨਹੀਂ ਖਾਦਾ ਤੇ ਮਤਲਬ ਜੇ ਖਾਦਾ ਤੇ ਫਿਰ ਲਾਈਵ ਕਰਨਾ ਸੀਗਾ ਤਾਂ ਇਧਰ ਆ ਉਹਨੇ ਕਹ ਤੂੰ ਇਧਰ ਆ ਉਹਰੇ ਵੱਡੇ ਯੂਟਿਊਬਰ ਆ ਇਧਰ ਆ ਉਹਰੇ ਮੇਰੇ ਕੋਲ ਹਾਂ ਤੂੰ ਵੀ ਬਣਾਉਂਦਾ ਵੀਡੀਓ ਹਾਂ ਇਹਦੇ ਨਾਲ ਹੀ ਹਾਂਜੀ ਇਹਦੇ ਹੱਸਣ ਵਾਲੀ ਕਿਹੜੀ ਗੱਲ ਕੇ ਮੂੰਹ ਹੀ ਇਹੋ ਜਿਹਾ ਇਹ ਤਾਂ ਤੈਨੂੰ ਮਾੜੀ ਮੋਟੀ ਆ ਖੱਲ ਨਹੀਂ ਦਿੱਤੀ ਤੁਸੀਂ ਰੋਲਾ ਪਾਈ ਜਾਂਦੇ ਥੋੜਾ ਲਾਈਵ ਮੈਂ ਦੇਖ ਲਿਆ ਕੀ ਅੱਖੀਆਂ ਦੇ ਕਿੰਨੇ ਤੇਰੇ ਕੋਲੇ ਮੋਬਾਈਲ ਕੋਲੇ ਆ ਕੋਈ ਨਹੀਂ ਮੋਬਾਈਲ ਫੜ ਪੰਮ ਇਹਨਾਂ ਦੇ ਲੈ ਫੜਾ ਮੋਬਾਈਲ ਦੇ ਆਉਦਾ ਮੋਬਾਈਲ ਦੇ ਤੂੰ ਵੀ ਫੜਾ ਓਏ ਦੇ ਮੋਬਾਈਲ ਆ ਕਾਟੋ ਵੀ ਫੜਾ ਮੋਬਾਈਲ ਕੱਟ ਹੋ ਜਾਂਦਾ ਤੈਨੂੰ ਡੈਡੀ ਨਾਲ ਹੀ ਕਰਾ ਡੈਡੀ ਤੇਰਾ ਜੱਜ ਲੱਗਿਆ ਫਾਲੋਅਰ ਬਹੁਤ ਆਉਂਦੇ ਨੇ ਤੇ ਫਾਲੋਅਰ ਤੈਨੂੰ ਬੱਦ ਐ ਤੇ ਡੰਡੇ ਮਾਰੋ ਚਾਰ ਕੋਈ ਆਇਆ ਕਾ ਤੋ ਕਰਦਾ ਯਾਰ ਓਰੇ ਫੜਾ ਮੈਨੂੰ ਓਰੇ ਫੜਾ ਡੰਡਾ ਮੈਨੂੰ ਨਹੀਂ ਯਾਰ ਮੜਾ ਇਹ ਹੱਦ ਕੱਢ ਕੋਨੋ ਆਵਦੇ ਵਿਊਆਂ ਦੀ ਪੈ ਜਾਂਦੀ ਆ ਬੰਦੇ ਦੀ ਜਾਨ ਨਿਕਲਦੀ ਐਸੇ ਕਲੋਂ ਬੇੜਾ ਕਰਖਾ ਨਾ ਤੁਰੀਆਂ ਦਾ ਆ ਲਾਖੋਲ ਦੱਸ ਕਿੰਨਾ ਇਹਦਾ ਉਹ ਰੈਂਟ ਤੇ ਲੋਕ ਤਾਂ ਕੀ ਕਰਨਾ ਆਪਾਂ ਯਾਰ ਕੋਈ ਨਹੀਂ ਫੋਨ ਰੱਖੋ ਵਾਲਿਆ ਤੂੰ ਆਪਾਂ ਲੋਕ ਜੋ ਕੀ ਕੱਢਣਾ ਇਹਦਾ ਲੈ ਲੈ ਫੋਨ ਆ ਵੀ ਪਾਸ ਜੇਬ ਆ ਵੀ ਫੜ ਉਹ ਆ ਵੀ ਨਾਲ ਹੀ ਸੀਗਾ ਨਹੀਂ ਬਾਹਰ ਤਾਂ ਹੈ ਨਹੀਂ ਕੋਲੇ ਸੀ ਨਾ ਆਪਦਾ ਫੋਨ ਫੜਾ ਦੇ ਵੀਰੇ ਉਧਰ ਫੋਨ ਫੜ ਬਲਕਿ ਤਾਂ ਫੜ ਫੋਨ ਇਹ ਵੀ ਮਿਸਤਰੀਆਂ ਤੋਂ ਹਾਂਜੀ ਤੂੰ ਕਿਧਰੋਂ ਆ ਰਿਹਾ ਸੀਗਾ ਮੈਂ ਤਾਂ ਇਧਰੋਂ ਪੁੱਛੀ ਆ ਰਿਹਾ ਸੀਗਾ ਜੀ ਇਹ ਮੇਰੇ ਆਉਣ ਤੋਂ ਪਹਿਲਾਂ ਤਿੰਨੇ ਜਣੇ ਇੱਥੇ ਖੜੇ ਸੀ ਤੇ ਵੀਡੀਓ ਬਣਾਈ ਜਾਂਦੇ ਵੀਡੀਓ ਕਿਹੜੇ ਕਿਹੜੇ ਬਣਾਉਂਦੇ ਸੀ ਇੱਕ ਇਹ ਤੇ ਇੱਕ ਇਹ ਮੁੰਡਾ ਜੀ ਤੇ ਉਹ ਪਿੱਛੇ ਖੜਾ ਹੈ ਨਾ ਉਹ ਤਾਂ हट ਗਿਆ ਸੀ ਮੇਰੇ ਆਉਣ ਤੇ ਮੈਂ ਜਦੋਂ ਕਿਹਾ ਨਾ ਵੀ ਤੁਸੀਂ ਵੀਡੀਓ ਕਾਤੋਂ ਬਣਾਉਨੇ ਉਹ हट ਗਿਆ ਵੀਡੀਓ ਬਣਾਇਕੇ ਫੋਟੋ ਖਿੱਚ ਗਏ ਤੁਸੀਂ? ਨਹੀਂ ਫੋਟੋ ਖਿੱਚਣੇ ਸੀ ਉਹ ਮੈਸੇਜ ਕਰ ਦਿੱਤੀ ਸੀ ਗਰੁੱਪ 'ਚ ਜੀ। ਫੋਟੋ ਖਿੱਚ ਗਏ? ਅੱਗੇ ਆਓ ਥੋੜਾ ਜਿਹਾ। ਹਾਂ ਹਾਂ। ਅੱਗੇ ਆਓ। ਇਹ ਬੰਦਾ ਸਿਆਣ ਲੱਗਦਾ ਈ ਮੈਨੂੰ। ਫੋਟੋ ਨਹੀਂ ਬੰਦਾ ਤਾਂ ਬੰਦੇ ਤਾਂ ਸਾਰੇ ਹੀ ਸਿਆਣੇ ਹੁੰਦੇ ਆ। ਫੋਟੋ ਖਿੱਚੀਆਂ ਕੱਲੀਆਂ? ਹਾਂ ਜੀ ਹਾਂ ਜੀ ਫੋਟੋ। ਠੀਕ ਆ ਫੋਨ ਸਾਡੇ ਕੋਲੇ ਠੀਕ ਆ। ਫੋਨ ਠਾਣੇ ਮਿਲਣਗੇ ਗੁੱਸਾ ਨਾ ਕਰਿਓ ਮੇਰੀ ਗੱਲ ਦਾ ਠੀਕ ਆ ਕੀ ਕਰਦੇ ਹੋ ਕੰਮ ਕੀ ਕਰਦੇ ਹੋ? ਮੈਂ ਲੱਗੇ ਬਈ ਦੁਕਾਨਦਾਰ। ਦੁਕਾਨ ਤੇ ਲੱਗੇ ਰਾਂ। ਤੂੰ ਕੀ ਕਰਦਾ ਮੈਂ? ਔਰ ਇਹਦਰ? ਹਾਂ ਉਮੈਨ ਨੂੰ ਲੱਗਿਆ ਕਿ ਤੇ ਜੀ ਮਰਿਆ ਪਿਆ ਹੁਣ ਥੋੜਾ ਆਮ ਲੋਕਾਂ ਦਾ ਕੋਈ ਫਰਜ਼ ਨਹੀਂ ਬਣਦਾ ਲੋਕ ਦੁਨੀਆ ਮਰਦੀ ਮਰੀ ਜਾਵੇ ਜਿੱਥੇ ਮਰਜੀ ਹਰੇਕ ਥਾਂ ਤੇ ਪੁਲਿਸ ਜਾਵੇ ਅੱਜ ਤਾਂ ਸਨੇਹਾ ਦਿੰਦੇ ਸੀ ਲੋਕਾਂ ਨੂੰ ਜੀ ਵੀ ਇਹੋ ਜਿਹਾ ਕੰਮ ਸਨੇਹਾ ਦਿੰਦੇ ਸੀ ਰਾਣੇ ਦੇ ਪਹਿਲੇ ਹੀ ਨਫਰੀ ਘਟਾ ਜੀ ਮੁਲਾਜ਼ਮ ਕਿੱਥੋਂ ਜਾਣ ਪਰਮਜੀਤ ਜੀ ਜੀ ਵੀ ਇਹਦਾ ਚਿੱਟਾ ਲਾਇਆ ਫੁਲਾਣਾ ਢੌਂਕਾ ਉਹ ਲਾਈਵ ਇਹਨਾਂ ਦਾ ਵੇਖ ਲੋ ਕੀ ਕੁਝ ਬੋਲਿਆ ਸਾਫੜ ਪਾਵੇਂ ਤੇ ਮੈਂ ਤੇਰਾ ਚੈਨਲ ਹੈ ਹਾਂ ਹਾਂਜੀ ਤੇ ਕੋਈ ਕਿਸੇ ਦੀ ਜਾਨ ਨਿਕਲਦੀ ਹੋਵੇ ਜੇ ਅਸੀਂ ਨਾ ਕੁਦਰਤੀ ਆਉਂਦੇ ਤੁਹਾਡੇ ਕੋਲ ਪਾਣੀ ਹੈ ਨਹੀਂ ਸੀ ਤੇ ਇਸ ਵਾਸਤੇ ਨੂੰ ਉਸੀ ਕਹੀ ਕਿ ਤੇ ਆਪ ਦੇ ਦੇਣਾ ਪਈ ਪਾਣੀ ਤਾਂ ਅਸੀਂ ਦੇ ਰਹੇ ਸੀਗੀ ਸਾਨੂੰ ਵੀ ਰੋਕ ਤਾਂ ਤੁਸੀਂ ਉਹ ਹੋ ਜਾਓਗੇ ਤੁਸੀਂ ਫਸ ਜਾਓਗੇ ਤੁਸੀਂ ਆ ਸਾਡਾ ਵੀ ਦਿਲ ਡਰ ਗਿਆ ਜੀ ਕਿਸੇ ਦੀ ਜਾਨ ਬਚਾ ਕੇ ਫਸਦਾ ਹੁੰਦਾ ਕੋਈ ਬੰਦੇ ਨੂੰ ਹੌਸਲਾ ਤਾਂ ਸਾਨੂੰ ਕੀ ਦੇਣਾ ਸੀ ਇਹਨਾਂ ਡਰਾ ਪਾਈ ਮੈਂ ਦੱਸਦਾ ਹੌਸਲਾ ਕੀ ਹੁੰਦਾ ਆ ਆ ਦੇ ਵੀਊ ਇਕੱਠੇ ਕਰਦੇ ਆ ਜੀ ਕੋਈ ਨਹੀਂ ਕਰਦੇ ਇਹਨਾਂ ਦੇ ਵੀਊ ਇਕੱਠੇ ਕਰਦੇ ਆ ਤੂੰ ਮਿਸਤਰੀ ਦਾ ਕੰਮ ਕਰਦਾ ਹਾਂ ਜੀ ਨਹੀਂ ਮੈਂ ਆਪਾਂ ਤਾਂ ਸੇਵਾ ਹੀ ਕਰਕੇ ਰਾਜੀ ਨਹੀਂ ਨਹੀਂ ਕੋਈ ਗੱਲ ਨਹੀਂ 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 ਮੈਂ ਕਹਾਂ ਮੈਂ ਕਹਾਂ ਤੂੰ ਕੋਈ ਨਹੀਂ ਤੂੰ ਕੋਈ ਨਹੀਂ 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 ਇਹ ਕੰਮ ਨਹੀਂ ਕਰਨਾ ਜੀ ਅਸੀਂ ਪਬਲਿਕ ਸਰਵੈਂਟ ਐ ਨਹੀਂ ਸਾਡੀ ਜ਼ਿੰਮੇਵਾਰੀ ਬਣਦੀ ਸਾਡੀ ਜ਼ਿੰਮੇਵਾਰੀ ਤੂੰ ਨਭਾਈਏ ਫੋਨ ਕਰਕੇ ਆ 1100 ਰੁਪਇਆ ਤੇਰਾ ਮਾਨ ਤਾਣਾ ਬੱਚੇ ਆਸਤੇ ਫਰੂਟ ਲੈ ਜੀ ਮੈਂ ਕਹਾਂ ਇਹ ਬੱਚੇ ਆਸਤੇ ਫਰੂਟ ਲੈ ਜੀ ਇਸ ਤਰਾ ਮਾਨ ਐ 1100 ਰੁਪਇਆ ਰੱਖੇ ਨੂੰ ਚੰਗਾ ਕੰਮ ਕੀਤਾ گاਹਾਂ ਨੂੰ ਵੀ ਕੁਛ ਦੀ ਮਦਦ ਕਰੇਗਾ ਇਹਨੂੰ ਜੇਬ ਵਿੱਚ ਪਾਪ ਦੇ ਠੀਕ ਐ ਠੀਕ ਐ ਕਿਸੇ ਵੀ ਸਟੇਟਮੈਂਟ ਦੀ ਲੋੜ ਨਹੀਂ ਕੁਛ ਨਹੀਂ ਸਿਰਫ ਆਪਦਾ ਨੰਬਰ ਲਿਖਾ ਦੀ ਇੱਕ ਠੀਕ ਐ ਆ ਮੁੰਡੇ ਨੂੰ ਲਿਖਾ ਦੀ ਮਲਕੀਤ ਦਾ ਨੰਬਰ ਆਪਦਾ ਤੇ ਮਲਕੀਤ ਹਾਂਜੀ ਮੈਂ ਤੇ ਪੰਮਾ ਇਹਨੂੰ ਲੈ ਕੇ ਚਲਦੇ ਆ ਮੁੰਡੇ ਨੂੰ ਠੀਕ ਐ ਜੀ ਇਹਦਾ ਮੋਟਰਸਾਈਕਲ ਲਿਆਓ ਹਾਂਜੀ ਹਾਂਜੀ ਇੱਕ ਵਾਰੀ ਹਸਪੀਟਲ ਆ ਜਾਓ ਤੁਸੀਂ ਕੋਈ ਦਵਾਈ ਦੋਈ ਦਵਾ ਦਿੰਦੇ ਹਾਂ ਠੀਕ ਹੈ ਤੂੰ ਹੁਣ ਹਾਂਜੀ ਠੀਕ ਹੈ ਬਿਲਕੁਲ ਮੈਂ ਮੈਨੂੰ ਲੈ ਕੇ ਆਉਂਗਾ ਜੀ ਦਿਓ ਪਾਣੀ ਹਾਂ ਹਾਂ ਇਹਨਾਂ ਨੂੰ ਲੈ ਕੇ ਆਓ ਥਾਣੇ ਆਓ ਤੁਸੀਂ ਤੁਹਾਡੇ ਮੈਂ ਕਰਾ ਦਿੰਦਾ ਜੀ ਕਿਹਦੇ ਨਾਲ ਡੈਡੀ ਨਾਲ ਗੱਲ ਕਰਾ ਦੇ ਡੈਡੀ ਕੀ ਲੱਗਿਆ ਤਰਾ ਉਹ ਨਾਲ ਹੀ ਰਹਿੰਦੇ ਆ ਜੀ ਆਪਣੇ ਆਪੇ ਲੀਡਰਾਂ ਦੇ ਨਾਲ ਹੀ ਆ ਅੱਛਾ ਲੀਡਰਾਂ ਦੇ ਨਾਲ ਲੱਗਦਾ ਤਾਂ ਜੇ ਕੋਈ ਸੜਕ ਤੇ ਮਰਦਾ ਹੋਵੇ ਪਿਆ ਤੇ ਉਹਦੀ ਵੀਡੀਓ ਬਣਾਇਆ ਕਰ ਬਸ ਤਰਮ ਲੀਡਰ ਇਹ ਕਹਿੰਦੇ ਤੇਰੇ ਪਿਓ ਨੂੰ ਵੀ ਮੁੰਡੇ ਨੂੰ ਇਹ ਗੱਲ ਸਿਖਾ ਦੇ ਵੀ ਚੈਨਲ ਚਲਾੜਾ ਜੇ ਕੋਈ ਸੜ ਉਸਨ ਲੱਗਿਆ ਕੀ ਪਤਾ ਕੋਈ ਨਹੀਂ ਮੈਂ ਪਾ ਆ ਵੇਹਿੰਦਾ ਜਾ ਤੇਰਾ ਲਾਈਵ ਚੱਲ ਪਿਆ ਨਾ ਵਿੱਚ ਕੀ ਬੋਲਿਆ ਸੀ ਤੂੰ ਮੈਂ ਉੱਥੇ ਹੁੰਦੇ ਨੇ ਦੇਖਿਆ 500 ਜੁੜ ਗਏ ਮੇਰੇ ਨਾਲ ਹਣਾ ਹੁਣ ਵੇਖੀ ਤੇਰਾ ਕਿੰਨੇ ਜੁੜਦੇ ਉੱਥੇ ਜਾ ਕੇ ਤੇਰੇ ਘਟੋਤੀ ਵੇਖੀ ਕਿੰਨੇ ਦੀ ਹੁੰਦੀ ਹੈ ਇਹ ਵੱਡਾ ਤਾਂ ਕਰ ਇਹ ਜਮਾ ਇਹਨਾਂ ਨੂੰ ਪਤਾ ਨੂੰ ਹਜੇ ਸ਼ਰਮ ਨਹੀਂ ਉਹ ਤਾਂ ਪੇਜ ਵੱਡਾ ਚਾੜਾ ਕੱਢ ਦੋ ਮਾਰ ਕੇ ਮੈਂ ਸ਼ਰਮ ਹੀ ਨਹੀਂ ਮੰਨਦਾ ਬੋਲਦਾ ਹੈ ਠੀਕ ਬਾਂਦਰ ਜਾ ਨਾ ਹੋਵੇ ਤਾਂ ਪੇਜ ਵੱਡਾ ਪੇਜ ਵੱਡਾ ਕਿਸੇ ਦੀ ਜ਼ਿੰਦਗੀ ਨਾਲੋਂ ਪੇਜ ਜ਼ਿਆਦਾ ਵੱਡਾ ਤੇਰਾ ਗੱਲ ਠੀਕ ਉੱਥੇ ਸੱਦ ਲਈ ਉਹਦੇ ਡੈਡੀ ਨੂੰ ਠਾਣੇ ਠੀਕ ਹੈ ਮੇਰੇ ਕੋਲੇ ਆ ਕੇ ਫੋਨ ਕਰੀ ਜਾਂ ਫੋਨ ਲੈਣੇ ਹੋ ਤਾਂ ਠਾਣੇ ਆ ਜਾ ਨਹੀ ਤਾਂ ਕੋਈ ਗੱਲ ਨਹੀਂ ਮੈਂ ਲਾ ਕੇ ਨੰਬਰ ਕਰ ਲੂੰਗਾ ਕੱਲਾ ਜੀ ਇਹਨਾਂ ਨੂੰ ਲੈ ਹੀ ਚਲਦੇ ਜਨਾਬ ਲੈ ਕੇ ਜਾਣਾ ਇਹਨੂੰ ਬਿਲਕੁਲ ਭੰਵੇਂ ਹਾਂ ਤੂੰ ਛੋਟੇ ਵੀ ਸਾਡੇ ਨਾਲ ਮੋਟਰਸਾਈਕਲ ਮਲਾਜਮ ਲੈ ਆਉਂਦਾ ਤੂੰ ਆ ਸਾਡੇ ਨਾਲ ਕੋਈ ਗੱਲ ਨਹੀਂ ਆਪਾਂ ਤੈਨੂੰ ਦਵਾਈ ਬੁਟੀ ਦਿਵਾਉਣੇ ਜੀ ਜੀ ਮਿਸਤਰੀ ਜੀ ਤੁਸੀਂ ਇੱਕ ਵਾਰੀ ਆ ਜਾਓ ਨਾਲ ਠੀਕ ਹੈ ਇਹਨੂੰ ਲੈ ਕੇ ਆਓ ਠੀਕ ਹੈ ਕੋਈ ਗੱਲ ਨਹੀਂ ਤੁਹਾਡਾ ਧੰਨਵਾਦ ਬਹੁਤ ਬਹੁਤ ਜਉਂਦੇ ਵਸਦੇ ਰਹੋ ਗਾਂ ਨੂੰ ਵੀ ਸੇਵਾ ਕਰਾ ਚੱਲੋ ਛੱਡੇ ਤੂੰ ਵੀ ਚੱਲ ਅੱਧਰ ਇਹਨ ਚਲੋ ਦੂਜਾ ਕਿਧਰ ਗਿਆ ਮਲਕੀਤ ਸਾਰੇ ਲੈ ਕੇ ਆਇਆ ਧਿਆਨ ਨਾਲ ਠੀਕ ਹੈ ਠੀਕ ਹੈ ਆ ਬੈਠ ਚਲੋ ਓਏ ਆਏ ਚੱਲ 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 ਸਾਨੂੰ ਦੱਸ ਦਿਆ ਕੀ ਮਤਲਬ ਹੁੰਦਾ ਵੀਡੀਓ ਦਾ ਚੱਲ ਬੈਠ ਤੂੰ ਵੀ ਬੈਠ ਚੱਲ ਚੱਲ ਚੱਲਦੇ ਹਾਂ ਜੀ ਹਾਂ ਵੱਡੇ ਯੂਟਿਊਬਰ ਆ ਇਧਰ ਚੱਲ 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 ਤੂੰ ਵੀ ਚੱਲ